ਮੋਹਾਲੀ ਦੇ ਫੇਜ਼ 11 ਵਿੱਚ ਸਥਿਤ ਅੰਬ ਸਾਹਿਬ ਕਾਲੋਨੀ ਦੇ ਵਿੱਚ ਬੀਤੀ ਰਾਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇੱਕ ਵਿਅਕਤੀ ਵੱਲੋਂ ਆਪਣੀ ਲਿਵ-ਇਨ ਪਾਰਟਨਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP Harsimran Singh ਨੇ ਦੱਸਿਆ ਹੈ ਕਿ ਇਹਨਾਂ ਦੇ ਵਿਚਕਾਰ ਮਾਮੂਲੀ ਜਿਹੀ ਕਹਾਸੁਣੀ ਹੋਈ ਸੀ, ਜਿਸ ਤੋਂ ਬਾਅਦ ਰਵੀ ਨੇ ਗੁੱਸੇ ਵਿੱਚ ਆ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਰਾਧਾ ਦੇ ਸਿਰ ਦੇ ਉੱਤੇ ਰੋਡ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
11/2025 ਨੂੰ ਘਰ ਵਿੱਚ ਇਹ ਰਾਧਾ ਨਾਮਕ ਲੜਕੀ ਜਿਹੜੀ ਸੀ ਲੇਡੀ, ਰਵੀ ਪੁੱਤਰ ਸੁਖਦੇਵ, ਜੋ ਕਿ ਅੰਬ ਸਾਹਿਬ ਦਾ ਰਹਿਣ ਵਾਲਾ ਹੈ, ਉਹਦੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਰਹੀ ਸੀ ਅਤੇ ਅੰਬ ਸਾਹਿਬ ਕਲੋਨੀ 'ਚ ਕੋਈ ਘਰੇਲੂ ਝਗੜਾ ਹੋਣ ਕਾਰਨ 10/11/25 ਨੂੰ ਉਹਨੇ ਰਵੀ ਨੇ, ਜਿਹੜਾ ਕਿ ਉਹਦਾ ਵੁੱਡ ਬੀ ਹਸਬੈਂਡ ਸੀ, ਵੀ ਉਸਨੇ ਉਹਦੇ ਸਿਰ 'ਚ ਕੋਈ ਚੀਜ਼ ਮਾਰੀ, ਜਿਹਦੇ ਨਾਲ ਉਹ ਲੇਡੀ ਮਰ ਗਈ ਸੀ।
ਸਰ, ਇਹ ਕਿੱਦਾਂ ਦੀ ਘਟਨਾ ਹੈਗੀ ਆ ਤੇ ਇਹਦੇ ਵਿੱਚ
ਇਹਦੇ ਵਿੱਚ ਅਸੀਂ FIR number 142 dated 11/11/25 under section 103 BNS ਥਾਣਾ ਫੇਜ਼ 11 ਮੋਹਾਲੀ ਦਰਜ ਰਜਿਸਟਰ ਕੀਤਾ ਅਤੇ ਤਫਤੀਸ਼ ਦੇ ਵਿੱਚ ਦੋਸ਼ੀ ਰਵੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਕਿੰਨੇ ਦਿਨ ਦੇ ਰਿਮਾਂਡ ਤੇ?
ਇਹ 2 ਦਿਨ ਦਾ ਪੁਲਿਸ ਰਿਮਾਂਡ ਹੈ ਇਹਦਾ ਅਤੇ ਇਹਦੇ ਕੋਲ ਅਜੇ ਹਥਿਆਰ ਵੀ ਬਰਾਮਦ ਕਰਾ ਰਹੇ ਹਾਂ, ਜਿਹਦੇ ਨਾਲ ਇਹਨੇ ਲੇਡੀ ਦੇ ਸਿਰ 'ਚ ਮਾਰ ਕੇ ਉਹਦਾ ਕਤਲ ਕੀਤਾ ਸੀ।
ਇਹਨਾਂ ਦਾ ਵਿਆਹ ਹੋਇਆ ਹੋਇਆ ਸੀਗਾ ਜਾਂ ਮਤਲਬ ਕੋਈ?
ਨਹੀਂ, ਇਹ ਮਤਲਬ ਵੈਸੇ ਇਹਨੇ ਕੀ ਕਹਿੰਦੇ, ਉਹ ਰਾਧਾ ਵੀ ਜਿਹੜੀ ਆ ਉਹ ਡਿਵੋਰਸੀ ਹੈ ਅਤੇ ਇਹਦਾ ਵੀ ਪਹਿਲਾਂ ਵਿਆਹ ਉਹਦੇ ਨਾਲ ਹੁਣ ਵਿਆਹ ਕਰਨ ਨੂੰ ਰਾਜੀ ਹੋਏ ਸੀ, ਪਰ ਉਹਦਾ ਆਧਾਰ ਕਾਰਡ ਨਾ ਹੋਣ ਕਰਕੇ ਇਹਨਾਂ ਦਾ ਵਿਆਹ ਨਹੀਂ, ਪਰ ਰਹਿ ਪਿਛਲੇ 1.5-2 ਮਹੀਨੇ ਤੋਂ ਇਕੱਠੇ ਹੀ ਸੀ।
ਤੇ
ਕਤਲ ਦੀ ਵਜ੍ਹਾ ਕੋਈ?
ਬਸ ਘਰੇਲੂ ਝਗੜੇ ਦੇ ਵਿੱਚ ਕੋਈ ਜਿੱਦਾਂ ਵੀ ਉਹ ਕਿਉਂਕਿ ਦਾਰੂ ਦੇ ਨਸ਼ੇ 'ਚ ਸੀ ਅਤੇ ਉਹ ਕੋਈ ਘਰੇਲੂ ਗੱਲਬਾਤ 'ਤੇ ਤੈਸ਼ 'ਚ ਆ ਕੇ ਉਹਨੇ ਉਹਦੇ ਸਿਰ 'ਚ ਮਾਰ।
ਮੋਹਾਲੀ ਦੇ ਫੇਜ਼ 11 ਵਿੱਚ ਸਥਿਤ ਅੰਬ ਸਾਹਿਬ ਕਾਲੋਨੀ ਦੇ ਵਿੱਚ ਬੀਤੀ ਰਾਤ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇੱਕ ਵਿਅਕਤੀ ਵੱਲੋਂ ਆਪਣੀ ਲਿਵ-ਇਨ ਪਾਰਟਨਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP Harsimran Singh ਨੇ ਦੱਸਿਆ ਹੈ ਕਿ ਇਹਨਾਂ ਦੇ ਵਿਚਕਾਰ ਮਾਮੂਲੀ ਜਿਹੀ ਕਹਾਸੁਣੀ ਹੋਈ ਸੀ, ਜਿਸ ਤੋਂ ਬਾਅਦ ਰਵੀ ਨੇ ਗੁੱਸੇ ਵਿੱਚ ਆ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਰਾਧਾ ਦੇ ਸਿਰ ਦੇ ਉੱਤੇ ਰੋਡ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
11/2025 ਨੂੰ ਘਰ ਵਿੱਚ ਇਹ ਰਾਧਾ ਨਾਮਕ ਲੜਕੀ ਜਿਹੜੀ ਸੀ ਲੇਡੀ, ਰਵੀ ਪੁੱਤਰ ਸੁਖਦੇਵ, ਜੋ ਕਿ ਅੰਬ ਸਾਹਿਬ ਦਾ ਰਹਿਣ ਵਾਲਾ ਹੈ, ਉਹਦੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਰਹੀ ਸੀ ਅਤੇ ਅੰਬ ਸਾਹਿਬ ਕਲੋਨੀ 'ਚ ਕੋਈ ਘਰੇਲੂ ਝਗੜਾ ਹੋਣ ਕਾਰਨ 10/11/25 ਨੂੰ ਉਹਨੇ ਰਵੀ ਨੇ, ਜਿਹੜਾ ਕਿ ਉਹਦਾ ਵੁੱਡ ਬੀ ਹਸਬੈਂਡ ਸੀ, ਵੀ ਉਸਨੇ ਉਹਦੇ ਸਿਰ 'ਚ ਕੋਈ ਚੀਜ਼ ਮਾਰੀ, ਜਿਹਦੇ ਨਾਲ ਉਹ ਲੇਡੀ ਮਰ ਗਈ ਸੀ।
ਸਰ, ਇਹ ਕਿੱਦਣ ਦੀ ਘਟਨਾ ਹੈਗੀ ਆ ਤੇ ਇਹਦੇ ਵਿੱਚ
ਇਹਦੇ ਵਿੱਚ ਅਸੀਂ FIR number 142 dated 11/11/25 under section 103 BNS ਥਾਣਾ ਫੇਜ਼ 11 ਮੋਹਾਲੀ ਦਰਜ ਰਜਿਸਟਰ ਕੀਤਾ ਤੇ ਤਫਤੀਸ਼ ਦੇ ਵਿੱਚ ਦੋਸ਼ੀ ਰਵੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਕਿੰਨੇ ਦਿਨ ਦੇ ਰਿਮਾਂਡ ਤੇ ਹੈਗੀ?
ਇਹ 2 ਦਿਨ ਦਾ ਪੁਲਿਸ ਰਿਮਾਂਡ ਹੈ ਇਹਦਾ ਤੇ ਇਹਦੇ ਕੋਲ ਅਜੇ ਹਥਿਆਰ ਵੀ ਬਰਾਮਦ ਕਰਾ ਰਹੇ ਹਾਂ, ਜਿਹਦੇ ਨਾਲ ਇਹਨੇ ਲੇਡੀ ਦੇ ਸਿਰ 'ਚ ਮਾਰ ਕੇ ਉਹਦਾ ਕਤਲ ਕੀਤਾ ਸੀ।
ਇਹਨਾਂ ਦਾ ਸਰ ਵਿਆਹ ਹੋਇਆ ਹੋਇਆ ਸੀਗਾ ਜਾਂ ਮਤਲਬ ਕੋਈ?
ਨਹੀਂ, ਇਹ ਮਤਲਬ ਵੈਸੇ ਇਹਨੇ ਕੀ ਕਹਿੰਦੇ, ਉਹ ਰਾਧਾ ਵੀ ਜਿਹੜੀ ਆ ਉਹ ਡਿਵੋਰਸੀ ਹੈ ਤੇ ਇਹਦਾ ਵੀ ਪਹਿਲਾਂ ਵਿਆਹ ਉਹਦੇ ਨਾਲ ਹੁਣ ਵਿਆਹ ਕਰਨ ਨੂੰ ਰਾਜੀ ਹੋਏ ਸੀ, ਪਰ ਉਹਦਾ ਆਧਾਰ ਕਾਰਡ ਨਾ ਹੋਣ ਕਰਕੇ ਇਹਨਾਂ ਦਾ ਵਿਆਹ ਨਹੀਂ, ਪਰ ਰਹਿ ਪਿਛਲੇ 1.5-2 ਮਹੀਨਿਆਂ ਤੋਂ ਇਕੱਠੇ ਹੀ ਸੀ।
ਤੇ
ਕਤਲ ਦੀ ਵਜ੍ਹਾ ਕੋਈ?
ਬਸ ਘਰੇਲੂ ਝਗੜੇ ਦੇ ਵਿੱਚ ਕੋਈ ਜਿੱਦਾਂ ਵੀ ਉਹ ਕਿਉਂਕਿ ਦਾਰੂ ਦੇ ਨਸ਼ੇ 'ਚ ਸੀ ਤੇ ਉਹ ਕੋਈ ਘਰੇਲੂ ਗੱਲਬਾਤ 'ਤੇ ਤੈਸ਼ 'ਚ ਆ ਕੇ ਉਹਨੇ ਉਹਦੇ ਸਿਰ 'ਚ ਮਾਰ।